ਅੱਜ ਉਹਨਾਂ ਦੀ ਹਾਲਤ ਇਹ ਹੋ ਗਈ, ਇੱਕ ਜਿਮਨੀ ਚੋਣ ਤੁਸੀਂ ਦੇਖੋ ਕਿੰਨੀ ਇੰਪੋਰਟੈਂਟ ਹੋਊਗੀ ਇਹ ਆਮ ਆਦਮੀ ਪਾਰਟੀ ਦੇ ਅੰਦਰ। ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਵਿਆਹ ਦੀ ਐਨੀਵਰਸਰੀ ਵੀ ਭੁੱਲ ਗਏ। ਉਹਨਾਂ ਨੂੰ ਮੁੱਖ ਹੋ ਗਿਆ ਕਿਤੇ ਮੈਂ ਜਲੰਧਰ ਨਾ ਹਾਰ ਜਾਂ, ਮੇਰੀ ਕੁਰਸੀ ਨਾ ਕਿਤੇ ਜਾਵੇ।
ਐਵੇਂ ਦਾ ਅਨੁਮਾਨ ਲਗਾਇਆ ਜਾ ਰਿਹਾ ਕਿ 50% ਵੋਟਰ ਹੀ ਵੋਟਾਂ ਪਾਉਣਗੇ।
ਕੱਲ ਵੀਡੀਓ ਵਾਇਰਲ ਹੋਈਆਂ ਨੇ, ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਉੱਥੋਂ ਮੌਜੂਦਾ ਐਮਪੀ ਨੇ, ਉਹਨਾਂ ਨੇ ਉਹ ਸੂਟ ਵੰਡਦੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਲੀਡਰ ਨੇ ਅੱਗੇ ਉਹ ਫੜੇ ਆ, ਸ਼ਰਾਬ ਫੜੀ ਆ। ਪਹਿਲਾਂ ਇਹਨਾਂ ਨੇ ਟਿਕਟ ਦਿੱਤੀ ਸ਼ੀਤਲ ਅੰਗੁਰਾਲ ਨੂੰ, ਉਹਨੂੰ ਇਹ ਹੀਰਾ ਚੁਣ ਕੇ ਲੈ ਕੇ ਆਏ। ਮੁੱਖ ਮੰਤਰੀ ਸਾਹਿਬ ਕਹਿੰਦੇ ਇਹ ਮੇਰਾ ਹੀਰਾ ਹੈ, ਇਹਨੂੰ ਜਲੰਧਰ ਦੇ ਲੋਕਾਂ ਨੇ ਜਿਤਾਇਆ ਮੇਰੇ ਲਈ। ਤੇ ਉਹ ਥੋੜੇ ਸਮੇਂ ਬਾਅਦ ਉਹ ਟਪੂਸੀ ਮਾਰ ਕੇ ਦੂਏ ਪਾਸੇ ਵਗ ਗਿਆ ਤੇ ਇਹ ਕਹਿੰਦੇ ਇਹ ਕਰਪਟ ਆ। ਜਲੰਧਰ ਵੱਲ ਦੇ ਜ਼ਿਆਦਾਤਰ ਲੋਕ ਜਿਹੜੇ ਬਾਹਰ ਗਏ ਹੋਏ ਆ, ਉਹਨਾਂ ਦੀਆਂ ਜਾਅਲੀ ਵੋਟਾਂ ਤੱਕ ਭੁਗਤਾਈਆਂ ਜਾ ਰਹੀਆਂ। ਪੰਜਾਬ ਦੇ ਲੋਕਾਂ ਨੇ ਇਸ ਲੋਕ ਸਭਾ ਚੋਣ 'ਚ ਸਪਸ਼ਟ ਸੁਨੇਹਾ ਦਿੱਤਾ ਜੀ ਕਿ ਇਹ ਜਾ ਰਹੇ ਹੈ ਤੇ ਕਾਂਗਰਸ ਆ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਜਲੰਧਰ ਜਿਮਨੀ ਚੋਣ 'ਚ ਅੱਜ ਵੋਟਾਂ ਪੈ ਰਹੀਆਂ ਨੇ, VOTING ਹੋ ਰਹੀ ਆ। ਜਲੰਧਰ ਪੱਛਮੀ ਦੀ ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ ਸੀ, ਚੋਣ ਪ੍ਰਚਾਰ ਖਤਮ ਹੋਇਆ ਅਤੇ ਅੱਜ 10 ਜੁਲਾਈ ਨੂੰ VOTING ਹੋ ਰਹੀ ਆ। ਅੱਤ ਦੀ ਗਰਮੀ ਪੈ ਰਹੀ ਆ। ਜੇ ਗੱਲਬਾਤ ਕਰੀਏ ਤਾਂ VOTING ਬਹੁਤ ਸਲੋ ਹੋ ਰਹੀ ਆ। ਐਵੇਂ ਦਾ ਅਨੁਮਾਨ ਲਗਾਇਆ ਜਾ ਰਿਹਾ ਕਿ 50% ਵੋਟਰ ਹੀ ਵੋਟਾਂ ਪਾਉਣਗੇ। ਉਹ ਕਿਉਂ ਪਾਉਣਗੇ? ਕਿਉਂਕਿ ਜੇ ਗੱਲਬਾਤ ਕਰੀਏ, ਪਿਛਲੇ 40 ਦਿਨ ਹੀ ਹੋਏ ਹਨ ਕਿ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਈਆਂ ਨੇ ਅਤੇ 40 ਦਿਨਾਂ ਤੋਂ ਬਾਅਦ ਜਿਮਨੀ ਚੋਣਾਂ ਹੋ ਰਹੀਆਂ ਨੇ। ਜਲੰਧਰ ਪੱਛਮੀ ਦੀ ਜਿਮਨੀ ਚੋਣ, ਉਸ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, BJP, Shiromani Akali Dal, ਜਾਣੀ ਕਿ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ ਕਿ ਸਾਡਾ ਉਮੀਦਵਾਰ ਜਿੱਤੇਗਾ। ਕਿਉਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ BJP ਵਾਲਾ ਉਮੀਦਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਮਹਿੰਦਰ ਭਗਤ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਟਿਕਟ ਦਿੱਤੀ। ਜੇ ਗੱਲਬਾਤ ਕਰੀਏ, MLA ਰਿਹਾ ਸੁਸ਼ੀਲ ਅੰਗੁਰਾਲ, ਸੁਸ਼ੀਲ ਅੰਗੁਰਾਲ ਆਮ ਆਦਮੀ ਪਾਰਟੀ ਤੋਂ MLA ਬਣਿਆ। ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਉਹ BJP 'ਚ ਸ਼ਾਮਲ ਹੋਏ ਤੇ BJP ਨੇ ਉਹਨਾਂ ਨੂੰ ਟਿਕਟ ਦਿੱਤੀ। ਉਸ ਤੋਂ ਬਾਅਦ ਜੇ ਵੱਡੀ ਗੱਲ ਕਰੀਏ, ਮੈਂਬਰ ਪਾਰਲੀਮੈਂਟ ਜਿੱਤੇ ਨੇ ਚਰਨਜੀਤ ਸਿੰਘ ਚੰਨੀ, ਜਾਣੀ ਕਿ ਬਹੁਤ ਵੱਡੇ ਫਰਕ ਨਾਲ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਇੱਥੋਂ ਵੋਟਾਂ ਤੋਂ ਜਿੱਤੇ। ਅਤੇ ਉਸ ਤੋਂ ਬਾਅਦ ਜਿਮਨੀ ਚੋਣ ਆਈ ਆ, ਸੁਰਿੰਦਰ ਕੌਰ, ਬੀਬਾ ਸੁਰਿੰਦਰ ਕੌਰ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ। ਹੁਣ ਦੇਖਣਾ ਹੋਵੇਗਾ ਕਿ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਵੱਡੇ ਫਰਕ ਨਾਲ ਜਿੱਤੇ ਨੇ ਕਿ ਕਿਵੇਂ ਦੇ ਨਤੀਜੇ ਆਉਣਗੇ, ਕਿਉਂਕਿ ਜਿਹੜੇ ਨਤੀਜੇ ਨੇ ਉਹ 13 ਜੁਲਾਈ ਨੂੰ ਆਉਣੇ ਨੇ। 13 ਜੁਲਾਈ ਨੂੰ ਪਤਾ ਲੱਗੇਗਾ ਕਿ ਜਲੰਧਰ ਜਿਮਨੀ ਚੋਣ ਦੇ ਵਿੱਚ ਕੌਣ ਜਿੱਤੇਗਾ, ਕੌਣ MLA ਬਣੇਗਾ, ਜਿਹੜੇ ਵੋਟਰ ਨੇ ਇੱਥੇ ਦੇ ਕਿਸ ਪਾਰਟੀ ਨੂੰ ਚੁਣਨਗੇ, ਕਿਸ ਉਮੀਦਵਾਰ ਨੂੰ ਚੁਣਨਗੇ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਕੰਦੋਲਾ ਸਾਡੇ ਨਾਲ ਮੌਜੂਦ ਨੇ। ਕੰਦੋਲਾ ਸਾਹਿਬ, ਕਿਵੇਂ ਦੇਖਦੇ ਹੋ? ਅੱਤ ਦੀ ਗਰਮੀ ਆ, VOTING ਬਹੁਤ ਸਲੋ ਆ, ਸੁਸਤ ਆ, ਲੱਗਦਾ ਇਹ ਆ ਕਿ 50% VOTING ਹੋਊ। ਕਿਵੇਂ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਮਾਝਾ ਸਾਹਿਬ, ਤੁਹਾਡੇ ਸੈਂਟਰਲ ਟੀਵੀ ਦਾ ਤੇ ਅਮਨ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਜਿਹੜਾ ਇਹ ਮੌਕਾ ਦਿੱਤਾ। ਤੇ ਦੂਸਰੀ ਜਿਹੜੀ ਗੱਲ ਜਲੰਧਰ ਜਿਮਨੀ ਚੋਣ ਦੀ ਹੈ, ਮੈਂ ਸਮਝਦਾ ਕਿ ਜਿਹੜੀ ਘੱਟ VOTING ਆ ਹੁਣ ਤੱਕ ਦੀ, ਜਿਹੜੀ ਆਪਾਂ ਦੇਖ ਰਹੇ ਹਾਂ ਵੋਟ ਪਰਸੈਂਟੇਜ ਘੱਟ ਆ ਜੀ, ਇੱਕ ਉਹਦਾ ਕਾਰਨ ਗਰਮੀ ਤੇ ਦੂਸਰਾ ਕਾਰਨ ਉਹਦਾ ਸਰਕਾਰ ਤੋਂ ਲੋਕਾਂ ਦੀ ਨਿਰਾਸ਼ਤਾ ਵੀ ਆ। ਜਿਵੇਂ ਦੇ ਮੁੱਖ ਮੰਤਰੀ ਸਾਹਿਬ ਨੇ ਜਿਮਨੀ ਚੋਣ ਲਈ ਜੁੱਤੀਆਂ ਕੱਢ ਕੇ ਪਿਛਲੇ 20 ਦਿਨਾਂ ਤੋਂ ਕਿਰਾਏ ਦਾ ਮਕਾਨ ਲੈ ਕੇ ਜਲੰਧਰ ਬੈਠੇ ਆ, ਆਪਣੀ ਸਾਰੀ ਟੀਮ ਨਾਲ ਬੈਠੇ ਆ, ਤੇ ਉਹ ਜਿਹੜੀ ਅੱਜ VOTING percentage ਆ ਬਹੁਤ ਘੱਟ ਹੋ ਰਹੀ ਆ। ਉੱਥੋਂ ਇਹ ਅੰਦਾਜ਼ਾ ਲੱਗਦਾ ਕਿ ਜਿਹੜੀ ਸਰਕਾਰ ਆ ਉਹਦੇ ਤੋਂ ਲੋਕ ਬੁਰੀ ਤਰ੍ਹਾਂ ਨਿਰਾਸ਼ ਤੇ ਨਾਰਾਜ਼ ਨੇ। ਇਹ ਇੱਕ ਮੈਂ ਸਮਝਦਾ ਘੱਟ VOTING ਦਾ ਇੱਕ ਕਾਰਨ ਇਹ ਵੀ ਆ।
ਇੱਕ ਕੰਧੋਲਾ ਜੀ, ਅਨੁਮਾਨ ਇਹ ਵੀ ਲਗਾਇਆ ਜਾ ਸਕਦਾ ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉੱਥੇ ਦੇ ਵਰਕਰ ਨੇ, ਉਹ ਪੂਰੇ ਐਕਟਿਵ ਨੇ ਹੁਣ। ਕਿਉਂ ਐਕਟਿਵ ਨੇ? ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ, ਮਾਨ ਸਾਹਿਬ ਨੇ ਉੱਥੇ ਡੇਰੇ ਲਾਏ, ਉੱਥੇ ਪਹੁੰਚੇ ਕਿ CM Bhagwant ਮਾਨ ਇੱਥੇ ਪਹੁੰਚੇ ਹੋਏ ਨੇ, ਵੀ ਵੱਧ VOTING ਆਪਾਂ ਹੀ ਕਰੀਏ। ਹੋ ਸਕਦਾ ਜਿਹੜੇ ਦੂਜੇ ਪਾਰਟੀਆਂ ਦੇ ਆਗੂ ਨੇ ਜਾਂ ਉਹ ਵੋਟਰ ਨੇ ਉਹ ਸ਼ਾਂਤ ਬੈਠੇ ਹੋਣ ਵੀ ਕੀ ਆ ਜੀ, ਪਹਿਲਾਂ ਵੋਟਾਂ ਪਾਈਆਂ ਨੇ, ਛੱਡੋ ਰਹਿਣ ਦਿਓ, ਵੀ ਆਮ ਆਦਮੀ ਪਾਰਟੀ ਨੂੰ ਇਹ 'ਚ ਫਾਇਦਾ ਹੁੰਦਾ ਦਿਸੇ ਜਿੰਨੀ ਘੱਟ VOTING ਹੁੰਦੀ ਆ।
ਮੈਂ ਸਮਝਦਾ ਇਹ ਨਾ ਇੱਕ ਆਮ ਆਦਮੀ ਪਾਰਟੀ ਲਈ ਇੱਕ ਬਹੁਤ ਸੌਖਾ ਟੈਸਟ ਸੀ ਆਪਣੇ ਆਪ ਨੂੰ ਚੈੱਕ ਕਰਨ ਦਾ, ਜਿਹਦੇ 'ਚ ਭਗਵੰਤ ਮਾਨ ਜੀ ਪੂਰੀ ਤਰ੍ਹਾਂ ਫੇਲ ਹੋਇਆ। ਤੁਸੀਂ ਦੇਖੋ ਅਮਨ ਜੀ, ਸਰਕਾਰ ਦੇ ਕੋਲੇ 90-91 ਵਿਧਾਇਕ ਨੇ, ਜੇ ਦੋ ਉਹਨਾਂ ਦੇ ਇੱਕ ਮੈਂਬਰ ਪਾਰਲੀਮੈਂਟ ਇੱਕ ਬਣ ਗਿਆ ਤੇ ਫਿਰ ਵੀ ਉਹਨਾਂ ਕੋਲੇ 90 ਦੇ ਕਰੀਬ ਵਿਧਾਇਕ ਨੇ। ਇਹਦੇ ਨਾਲ ਨਾ ਤਾਂ ਸਰਕਾਰ ਟੁੱਟਣੀ ਸੀ ਨਾ ਬਣਨੀ ਸੀ। ਜਿਹੜੇ ਭਗਵੰਤ ਮਾਨ ਜੀ ਨੇ ਗੱਲਾਂ ਕੀਤੀਆਂ ਸੀ ਕਿ ਅਸੀਂ ਪੰਜਾਬ ਦੇ ਵਿੱਚ ਆਹ ਬਦਲਾਅ ਕਰਤਾ, ਆਹ ਕੰਮ ਕੀਤੇ ਆ, ਉਹ ਅੱਜ ਉਹਨਾਂ ਦਾ ਟੈਸਟ ਹੋਣਾ ਸੀ। ਇਹ ਉਹਨਾਂ ਨੇ ਜਲੰਧਰ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਸੀ, ਉਹ ਚੰਡੀਗੜ੍ਹੋਂ ਬੈਠ ਕੇ ਸਾਰਾ ਪੰਜਾਬ ਚਲਾਉਂਦੇ। ਜਿਹੜੇ 20 ਦਿਨ ਆ ਨਾ, ਪੰਜਾਬ ਦੇ ਸਾਰੇ ਕੰਮਕਾਰ ਸੈਕਟਰੀਏਟ ਦੇ ਠੱਪ ਪਏ ਆ, ਕੋਈ ਅਫਸਰ ਨਹੀਂ ਸੈਕਟਰੀਏਟ ਬੈਠ ਰਿਹਾ, ਕੋਈ ਇਹ 20 ਦਿਨਾਂ ਦੇ ਵਿੱਚ ਪੰਜਾਬ ਦੇ ਭਲੇ ਲਈ ਕੋਈ ਫਾਈਲ ਨਹੀਂ ਜਿਹੜੀ ਨਿਕਲੀ। ਜਿੰਨੀ ਅਫਸਰਸ਼ਾਹੀ ਆ ਉਹ ਆਪਣੀਆਂ ਛੁੱਟੀਆਂ ਮਨਾ ਰਹੀ ਹੈ ਜਾਂ ਸਰਕਾਰ ਦੇ ਜਲੰਧਰ ਜਿਮਨੀ ਚੋਣ ਲਈ ਲੱਗੀ ਹੋਈ ਆ। ਸਰਕਾਰ ਨੇ ਆਪਣਾ ਸਾਰਾ ਜ਼ੋਰ, ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਪਣੇ ਪਰਿਵਾਰ ਸਮੇਤ ਜਲੰਧਰ ਬੈਠੇ ਆ ਇਸ ਡਰ ਦੇ ਕਾਰਨ ਕਿ ਮੈਂ ਜੇ ਇਹ ਸੀਟ ਹਾਰ ਗਿਆ ਕਿਤੇ ਮੇਰੀ ਕੁਰਸੀ ਨਾ ਚਲੀ ਜਾਵੇ। ਇੱਕ ਮੁੱਖ ਮੰਤਰੀ ਨੂੰ ਇੰਨਾ ਵੱਡਾ ਮੈਂਡੇਟ ਦਿੱਤਾ ਹੋਵੇ ਪੰਜਾਬ ਦੇ ਲੋਕਾਂ ਨੇ, ਉਹਨੂੰ 92 ਵਿਧਾਇਕਾਂ ਨਾਲ ਸਰਕਾਰ ਬਣਾਈ ਹੋਵੇ, ਉਹ ਇੱਕ ਸੀਟ ਹਾਰ ਜਾਣ ਦੇ ਡਰੋਂ ਇੰਨਾ ਜਾਣੀ ਡਰਿਆ ਹੋਇਆ, ਉਹ ਜਲੰਧਰ ਦੇ ਵਿੱਚ ਉਹ ਹਰ ਹਰਬਾ ਜਿਹੜਾ ਹਰ ਹੀਲਾ ਉਹ ਵਰਤ ਰਿਹਾ। ਤੁਸੀਂ ਦੇਖੋ ਕਿਤੇ ਉੱਥੇ ਚੰਡੀਗੜ੍ਹ ਬੈਠ ਕੇ ਚੋਣ ਲੜਨੀ ਸੀ, ਨਿਊਟਰਲ ਚੋਣ ਹੋਣੀ ਸੀ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਕਾਰਗੁਜ਼ਾਰੀ ਕੀ ਆ। ਕਿਤੇ ਮੁੱਖ ਮੰਤਰੀ ਉੱਥੇ ਉਹਦੇ ਬੰਦੇ ਸੂਟ ਵੰਡ ਰਹੇ ਆ, ਕੱਲ ਵੀਡੀਓ ਵਾਇਰਲ ਹੋਈਆਂ ਨੇ, ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਉੱਥੋਂ ਮੌਜੂਦਾ ਐਮਪੀ ਨੇ, ਉਹਨਾਂ ਨੇ ਉਹ ਸੂਟ ਵੰਡਦੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਲੀਡਰ ਨੇ ਅੱਗੇ ਉਹ ਫੜੇ ਆ, ਸ਼ਰਾਬ ਫੜੀ ਹੈ। ਤੁਸੀਂ ਦੇਖੋ ਵੀ ਘਰ ਘਰ ਆ ਜਿਹੜਾ ਸਰਕਾਰ ਆਪ ਨਸ਼ਾ ਵੰਡ ਰਹੀ ਆ, ਉਹਨਾਂ ਨੇ ਘਰ ਘਰ ਭੇਜੇ ਨੇ, ਸੂਟ ਭੇਜੇ ਨੇ ਕਿ ਸਾਨੂੰ ਵੋਟਾਂ ਪੈ ਜਾਣ। ਜਿਹੜੇ ਦੂਸਰਿਆਂ ਤੇ ਹਮੇਸ਼ਾ ਟਿੱਚਰਾਂ ਕਰਦੇ ਸੀ ਨਾ, ਦੂਸਰਿਆਂ ਨੂੰ ਮਸ਼ਕਰੀ ਨਾਲ ਗੱਲ ਕਰਦੇ ਸੀ ਕਿ ਇਹਨਾਂ ਨੇ ਤਾਂ ਐਵੇਂ ਵੋਟਾਂ ਲਈਆਂ ਨੇ, ਅੱਜ ਉਹਨਾਂ ਦੀ ਹਾਲਤ ਇਹ ਹੋ ਗਈ। ਇੱਕ ਜਿਮਨੀ ਚੋਣ ਤੁਸੀਂ ਦੇਖੋ ਕਿੰਨੀ ਇੰਪੋਰਟੈਂਟ ਹੋਊਗੀ ਇਹ ਆਮ ਆਦਮੀ ਪਾਰਟੀ ਦੇ ਅੰਦਰ। ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਵਿਆਹ ਦੀ ਐਨਵਰਸਰੀ ਵੀ ਭੁੱਲ ਗਏ। ਉਹਨਾਂ ਨੂੰ ਮੁੱਖ ਹੋ ਗਿਆ ਕਿਤੇ ਮੈਂ ਜਲੰਧਰ ਨਾ ਹਾਰ ਜਾਂ, ਮੇਰੀ ਕੁਰਸੀ ਨਾ ਕਿਤੇ ਜਾਵੇ। ਸੋ ਇਹ ਡਰ ਆ ਜਿਹੜਾ ਦਿਖਾਈ ਦੇ ਰਿਹਾ, ਇਸੇ ਲਈ ਉਹ ਜਲੰਧਰ ਆ ਜਿਹੜੀ ਤੁਸੀਂ ਘੱਟ ਜਿਮਨੀ ਚੋਣ ਹੈ, ਪਹਿਲਾਂ ਵੀ ਜਿਹੜੀ ਜਿਮਨੀ ਚੋਣ ਹੋਈ ਹੈ, ਸਰਕਾਰ ਇਹੋ ਜਿਹੇ ਹੀਲੇ ਇਹਨਾਂ ਨੇ ਪਹਿਲਾਂ ਵੀ ਵਰਤੇ ਆ। ਅੱਜ ਵੀ ਜਿਹੜੀਆਂ ਉੱਥੋਂ ਰਿਪੋਰਟਾਂ ਆ ਰਹੀਆਂ ਨੇ, ਕੁਛ ਇਹਨਾਂ ਦੇ ਬੰਦੇ ਆ ਜਿਹੜੇ ਉਹ ਜਾਲੀ ਵੋਟਾਂ ਵਗੈਰਾ ਜਿਹੜੇ ਭੁਗਤਾਉਣ ਤੇ ਲੱਗੇ ਹੋਏ ਆ। ਪਰ ਮੈਨੂੰ ਲੱਗਦਾ ਜਿਹੜੇ ਜਲੰਧਰ ਦੇ ਲੋਕ ਆ ਉਹ ਇਹਨਾਂ ਤੋਂ ਪੂਰੀ ਤਰ੍ਹਾਂ ਨਿਰਾਸ਼ ਤੇ ਨਾਰਾਜ਼ ਆ, ਕਿਉਂਕਿ ਇੱਕ ਪਹਿਲਾਂ ਇਹਨਾਂ ਨੇ ਟਿਕਟ ਦਿੱਤੀ ਸ਼ੀਤਲ ਅੰਗੁਰਾਲ ਨੂੰ, ਉਹਨੂੰ ਇਹ ਹੀਰਾ ਚੁਣ ਕੇ ਲੈ ਕੇ ਆਏ। ਮੁੱਖ ਮੰਤਰੀ ਸਾਹਿਬ ਕਹਿੰਦੇ ਇਹ ਮੇਰਾ ਹੀਰਾ ਹੈ, ਇਹਨੂੰ ਜਲੰਧਰ ਦੇ ਲੋਕਾਂ ਨੇ ਜਿਤਾਇਆ ਮੇਰੇ ਲਈ। ਤੇ ਉਹ ਥੋੜੇ ਸਮੇਂ ਬਾਅਦ ਉਹ ਟਪੂਸੀ ਮਾਰ ਕੇ ਦੂਏ ਪਾਸੇ ਵਗ ਗਿਆ ਤੇ ਇਹ ਕਹਿੰਦੇ ਇਹ ਕਰਪਟ ਆ। ਪਹਿਲਾਂ ਉਹਦੇ ਤੇ ਜੂਏ ਦੇ ਪਰਚੇ ਦਰਜ ਤੇ ਕਿਹੜੇ ਇਹਨਾਂ ਨੇ ਕੈਂਸਲ ਕਰਾਏ ਆਪਣੀ ਸਰਕਾਰ 'ਚ ਆਪਣੀ ਤਾਕਤ ਨਾਲ। ਉਹਦੇ ਤੇ ਜੂਏ ਦੇ ਤੇ ਹੋਰ ਕਈ ਕਈ ਵੱਖ-ਵੱਖ ਧਾਰਾਵਾਂ ਅਧੀਨ ਉਹਦੇ ਤੇ 6-7 ਪਰਚੇ ਜਿਹੜੇ ਦਰਜ ਸੀ। ਉਦੋਂ ਇਹਨਾਂ ਲਈ ਉਹ ਪਾਕ ਸਾਫ਼ ਤੀ। ਹੁਣ ਜਦੋਂ ਦੂਸਰੇ ਪਾਸੇ ਚਲਿਆ ਗਿਆ, ਇਹ ਕਹਿੰਦੇ ਇਹ ਜੂਏ ਦੇ ਅੱਡੇ ਚਲਾਉਂਦਾ। ਫਿਰ ਉਹਨੇ ਅੰਗੁਰਾਲ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਇੰਨਾ ਇੰਨਾ ਪੈਸਾ ਮੁੱਖ ਮੰਤਰੀ ਦੇ ਘਰ ਨੂੰ ਇਹ ਐਮਐਲਏ ਜਿਹੜਾ ਰਮਨ ਅਰੋੜਾ ਇਕੱਠਾ ਕਰਕੇ ਦੇ ਰਿਹਾ। ਸੋ ਦੋਏ ਚੋਰ ਚੋਰ ਮਸੇਰੇ ਭਾਈ, ਦੋਨਾਂ ਦੇ ਇੱਕ ਦੂਜੇ ਕੋਲੇ ਰਾਜ ਨੇ। ਦੋਏ ਖੁੱਲ੍ਹ ਕੇ ਇੱਕ ਦੂਏ ਤੇ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ। ਉਹਨੇ ਵੀ ਪੈਨ ਡਰਾਈਵ ਐਂ ਦਿਖਾ ਕੇ ਜੇਬ 'ਚ ਪਾ ਲਈ ਤੇ ਮੁੱਖ ਮੰਤਰੀ ਸਾਹਿਬ 'ਚ ਵੀ ਹਿੰਮਤ ਨਹੀਂ ਕਿ ਉਹਦੇ ਤੇ ਪਰਚਾ ਦਰਜ ਕਰਨ ਜਿਹੜੇ ਉਹਨੇ ਪਹਿਲਾਂ ਜੁਰਮ ਕੀਤੇ ਆ ਤੇ ਉਹਨੂੰ ਅੰਦਰ ਕਰਨ। ਇਸ ਕਰਕੇ ਜਿਹੜੀ ਚੋਣ ਆ, ਮੈਂ ਸਮਝਦਾ ਇਹ ਸਰਕਾਰ ਆ ਜਿਹੜੀ ਇਹਦੇ 'ਚ ਪੂਰੀ ਤਰ੍ਹਾਂ ਮੁੱਖ ਮੰਤਰੀ ਸਾਹਿਬ ਫੇਲ ਹੋਏ ਆ।
ਠੀਕ ਹੈ, ਬਿਲਕੁਲ। ਤੁਸੀਂ ਸ਼ਰਾਬ ਵੰਡਣ ਦੀ ਗੱਲ ਕੀਤੀ ਆ, ਪਰ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਜੋ ਸਾਰੇ ਅਹੁਦੇਦਾਰ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਜਦੋਂ 2022 ਚ ਜਿੱਤਿਆ ਉਦੋਂ 1 ਰੁਪਈਆ ਨਹੀਂ ਵੰਡਿਆ, ਇੱਕ ਸ਼ਰਾਬ ਦੀ ਬੋਤਲ ਨਹੀਂ ਵੰਡੀ, ਬਿਨਾਂ ਨਸ਼ੇ ਵੰਡਣ ਤੋਂ ਸਾਡੀ ਸਰਕਾਰ ਬਣੀ ਆ, ਨਾ ਅਸੀਂ ਕਦੇ ਵੰਡੀਏ ਵੀ। ਆ ਜਿਮਨੀ ਚੋਣ 'ਚ ਤਾਂ ਇਲਜ਼ਾਮ ਹੀ ਲਾ ਰਹੇ ਨੇ ਸਾਡੇ ਤੇ।
ਤੁਸੀਂ 2022 ਤੋਂ ਬਾਅਦ ਜਿਹੜੀ ਜਲੰਧਰ ਜਿਮਨੀ ਚੋਣ ਆਈ ਐਮਪੀ ਇਲੈਕਸ਼ਨ ਵੇਲੇ, ਸੁਸ਼ੀਲ ਰਿੰਕੂ ਕਾਂਗਰਸ ਤੋਂ ਇਹਨਾਂ ਨੇ ਪੱਟਿਆ ਤੇ ਉਹਨੂੰ ਐਮਪੀ ਬਣਾਤਾ, ਜੋ ਵੀ ਨਹੀਂ ਇਹਨਾਂ ਕੋਲੇ ਰਿਹਾ, ਭੱਜ ਗਿਆ। ਬੰਦੇ ਪੱਟਣ ਦੀ ਇਹਨਾਂ ਨੂੰ ਬਹੁਤ ਕਾਹਲ ਆ, ਪਰ ਬੰਦਿਆਂ ਦਾ ਇਹ ਪਿਛੋਕੜ ਨਹੀਂ ਦੇਖਦੇ ਕਿ ਇਹ ਬੰਦਾ ਖੜਨ ਵਾਲਾ ਕਿ ਨਹੀਂ ਆ। ਤੁਸੀਂ ਦੇਖੋ 2023 ਦੀ ਉਹ ਚੋਣ ਦੇ ਵਿੱਚ ਜਿਹੜੇ ਉਹ ਫੜੇ ਗਏ, ਕਿੰਨੀ ਵੀਡੀਓ ਵਾਇਰਲ ਹੋਈ, ਅਸੀਂ ਤਾਂ ਬੀਜ ਲੈਣ ਆਏ ਆ ਜਲੰਧਰ।
ਤੇ ਉਹ ਉਹਦੇ ਤੇ ਕਿੰਨੇ ਗਾਣੇ ਸਕਿੱਟਾਂ ਬਣੀਆਂ, ਕਿੰਨੇ ਇਹਨਾਂ ਦੇ ਵਰਕਰ ਆ ਜਿਹੜੇ। ਜ਼ੋਨ ਦਾ ਮਤਲਬ ਹੁੰਦਾ ਹੈ ਉੱਥੇ ਬਾਹਰਲੇ ਹਲਕੇ ਦਾ ਕੋਈ ਬੰਦਾ ਨਹੀਂ ਰਹਿਣਾ ਚਾਹੀਦਾ। ਪਰ ਤੁਸੀਂ ਅੱਜ ਵੀ ਦੇਖੋ, ਜਲੰਧਰ ਦੇ ਵਿੱਚ ਇਹਨਾਂ ਨੇ ਆਪਣੇ ਪੂਰੇ ਪੰਜਾਬ ਦੇ ਬਲਾਕ ਪ੍ਰਧਾਨਾਂ ਤੋਂ ਲਾ ਕੇ ਜ਼ਿਲ੍ਹਾ ਪ੍ਰਧਾਨ, ਜਿਹੜੇ ਛੋਟੇ ਵਰਕਰ ਆ, ਉਹਨਾਂ ਦੀਆਂ ਉੱਥੇ ਡਿਊਟੀਆਂ ਲਾ ਰੱਖੀਆਂ ਨੇ ਕਿ ਤੁਸੀਂ ਵੋਟ ਚੱਕਣੀ ਆ, ਤੁਸੀਂ ਪਾਉਣੀ ਆ, ਕਿਸੇ ਦੀ ਜਗ੍ਹਾ ਤੇ ਤੁਸੀਂ ਭੁਗਤਾਉਣੀ ਆ, ਕਿਉਂਕਿ ਉਧਰ ਜਲੰਧਰ ਵੱਲ ਦੇ ਜ਼ਿਆਦਾਤਰ ਲੋਕ ਜਿਹੜੇ ਬਾਹਰ ਗਏ ਹੋਏ ਆ, ਉਹਨਾਂ ਦੀਆਂ ਜਾਅਲੀ ਵੋਟਾਂ ਤੱਕ ਭੁਗਤਾਈਆਂ ਜਾ ਰਹੀਆਂ ਨੇ। ਸੋ ਇਹ ਮੈਂ ਸਮਝਦਾ ਕਿ ਸਰਕਾਰ ਦੀ ਨਾਕਾਮੀ ਆ, ਇਹਨਾਂ ਦੀ ਕਾਹਲ ਆ ਜਿਹੜੀ, ਇਹ ਇਹਨਾਂ ਨੂੰ ਹਮੇਸ਼ਾ ਹੀ ਮਰਵਾਉਂਦੀ ਆਈ ਆ ਤੇ ਇਹ ਕਾਹਲ 'ਚ ਫੈਸਲਾ ਕਰਦੇ ਆ। ਹੁਣ ਇੱਕ ਹੋਰ ਦੇਖੋ ਮੰਦਭਾਗਾ, ਬੰਦੇ ਨਾਲ ਇੱਕ ਵਾਰ ਬਣ ਜੇ ਉਹ ਦੂਸਰੀ ਵਾਰੀ ਬਹੁਤ ਸੋਚਦਾ। ਦੋ ਵਾਰ ਬਣ ਗਈ, ਪਹਿਲਾਂ ਰਿੰਕੂ ਭੱਜ ਗਿਆ, ਫੇਰ ਸ਼ੀਤਲ ਅੰਗੁਰਾਲ ਭੱਜ ਗਿਆ, ਤੀਜਾ ਬੀਬੀ ਮਲਕੀਤ ਕੌਰ ਨੂੰ ਲੈਣ ਬਾਗੇ ਅਕਾਲੀ ਦਲ ਵਾਲੀ ਨੂੰ, ਬੀਬੀ ਜੀ ਨੂੰ ਜੁਆਇਨ ਵੀ ਕਰਾ ਲਿਆ। ਉਹ ਬੀਬੀ ਜੀ ਉਸੇ ਸੂਟ 'ਚ ਵਾਪਸ ਫਿਰ ਆਪਣੀ ਪਾਰਟੀ ਦੇ ਵਿੱਚ ਚਲੇ ਗਏ। ਸੁਰਜੀਤ ਕੌਰ, ਮਾਫੀ ਚਾਹੁੰਦਾ ਮੈਂ, ਉਹ ਸੁਰਜੀਤ ਕੌਰ ਜੀ ਆਪਣਾ ਉਸੇ ਸੂਟ ਦੇ ਵਿੱਚ ਹੀ 2-3 ਘੰਟਿਆਂ ਬਾਅਦ ਵਾਪਸ ਚਲੇ ਗਏ ਤੇ ਉਹਨਾਂ ਨੇ ਦੋਸ਼ ਲਾਇਆ ਕਿ ਮੈਨੂੰ ਗੁੰਮਰਾਹ ਕਰਕੇ ਲੈ ਗਏ। ਮੁੱਖ ਮੰਤਰੀ ਸਾਹਿਬ ਜਿਹੜਾ ਉਹ ਪੱਲੂ ਪਾਉਣ ਦੀ ਬਹੁਤ ਜਲਦਬਾਜ਼ੀ ਕਰਦੇ ਆ। ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਬਥੇਰੇ ਜਿਤਾ ਕੇ ਭੇਜਿਆ, ਇੰਨਾ ਨਾ ਡਰੋ ਵੀ ਮੇਰੀ ਸਰਕਾਰ ਇੱਕ ਸੀਟ ਨਾਲੇ ਟੁੱਟ ਜੂ। ਅੰਦਰ ਦੀ ਗੱਲ ਦਾ ਜਾਂ ਅੰਦਰਲਾ ਡਰ ਆ, ਉਹ ਤੁਹਾਡਾ ਲੋਕਾਂ ਨੂੰ ਪਤਾ ਲੱਗ ਜੂਗਾ। ਜਦੋਂ ਤੁਹਾਡੀ ਕਮਜ਼ੋਰੀ ਦਾ ਪਤਾ ਲੱਗ ਜੇ ਤਾਂ ਬੰਦਾ ਬਾਹਲਾ ਟਾਈਮ ਨਹੀਂ ਟਿਕਦਾ ਹੁੰਦਾ।
ਠੀਕ ਹੈ।
ਸੋ ਮੈਂ ਸਮਝਦਾ ਕਿ ਇਹ ਜਿਹੜੀ ਇਹਨਾਂ ਦੀ ਹੜਬੜਾਹਟ ਆ, ਉਹ ਦੱਸ ਰਹੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਆ ਜਿਹੜਾ ਇਹ ਹੁਣ ਭਰੋਸਾ ਆਪਣਾ ਗਵਾ ਚੁੱਕੇ ਆ।
ਠੀਕ ਹੈ, ਕਾਂਗਰਸ ਪਾਰਟੀ ਦਾ ਵੀ ਇਹੀ ਕਿਹਾ ਜਾ ਰਿਹਾ ਕਿ ਸਾਰੇ ਕਾਂਗਰਸ ਪਾਰਟੀ ਦੇ ਦਿੱਗਜ ਉੱਥੇ ਪਹੁੰਚੇ ਨੇ, ਉਹਨਾਂ ਨੇ ਵੀ ਪ੍ਰਚਾਰ ਕੀਤਾ ਕਿ ਅਸੀਂ ਜਿੱਤਾਂਗੇ ਜੀ। ਪਹਿਲਾਂ ਮੈਂਬਰ ਪਾਰਲੀਮੈਂਟ 'ਚ ਚਰਨਜੀਤ ਸਿੰਘ ਚੰਨੀ ਜਿੱਤੇ ਨੇ, ਕਿ ਹੁਣ ਵੀ ਅਸੀਂ ਆਪਣੀ ਜਿਮਨੀ ਚੋਣ 'ਚ ਐਮਐਲਏ ਕਾਂਗਰਸ ਪਾਰਟੀ ਦੇ ਬਣਾਵਾਂਗੇ।
ਦੇਖੋ, ਕਾਂਗਰਸ ਪਾਰਟੀ ਦੀ ਜਿਹੜੀ ਆਲਾ ਕਮਾਨ ਜਿਹੜੀ ਲੀਡਰਸ਼ਿਪ ਆ, ਉਹ ਹਰ ਇੱਕ ਪਾਰਟੀ ਦੀਆਂ ਡਿਊਟੀਆਂ ਲੱਗਦੀਆਂ ਨੇ। ਕਾਂਗਰਸ ਪਾਰਟੀ ਦੀ ਲੀਡਰਸ਼ਿਪ ਉੱਥੇ ਜ਼ਰੂਰ ਗਈ ਆ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਪਰ ਉੱਥੇ ਇਹ ਨਹੀਂ ਹੈ ਕਿ ਦੂਸਰੇ ਜ਼ਿਲ੍ਹਿਆਂ 'ਚੋਂ ਵਰਕਰ ਬੁਲਾ ਲਏ, ਜ਼ਿਲ੍ਹਾ ਪ੍ਰਧਾਨ ਜਾਂ ਬਲਾਕ ਪ੍ਰਧਾਨਾਂ ਤੋਂ ਸਖਤੀ ਨਾਲ ਆ ਜਿਹੜਾ ਉੱਥੇ ਵੀ ਉਹਨਾਂ ਨੂੰ ਆਉਣ ਲਈ ਕਿਹਾ ਗਿਆ ਹੋਵੇ। ਉੱਥੇ ਜਿਹੜੀ ਲੋਕਲ ਟੀਮ ਆ, ਲੋਕਲ ਲੀਡਰਸ਼ਿਪ ਆ, ਉਹਦੇ ਅਧੀਨ ਆ ਜਿਹੜੀ ਇਹ ਚੋਣ ਲੜੀ ਜਾ ਰਹੀ ਆ। ਵੱਡੇ ਲੀਡਰਾਂ ਨੇ ਪ੍ਰਚਾਰ ਜ਼ਰੂਰ ਕੀਤਾ, ਉਹਨਾਂ ਦਾ ਰਾਈਟ ਹੈ, ਉਹਨਾਂ ਦਾ ਹੱਕ ਬਣਦਾ ਸੀ, ਪਰ ਕਾਂਗਰਸ ਨੇ ਇੱਕ ਫੈਸਲਾ ਬਹੁਤ ਵਧੀਆ ਲਿਆ ਜਿਹਦੀ ਮੈਂ ਸ਼ਲਾਘਾ ਕਰਦਾ ਕਿ ਉਹਨਾਂ ਨੇ ਦਲ ਬਦਲੂਆਂ ਨੂੰ ਕਿਸੇ ਨੂੰ ਟਿਕਟ ਨਹੀਂ ਦਿੱਤਾ। ਉਹਨਾਂ ਕੋਲੇ ਬਥੇਰੀਆਂ ਜਿਹੜੀਆਂ ਆਫਰਾਂ, ਐਪਲੀਕੇਸ਼ਨਾਂ ਗਈਆਂ ਸੀ, ਤਕਰੀਬਨ 9-10 ਦੇ ਕਰੀਬ ਐਪਲੀਕੇਸ਼ਨਾਂ ਗਈਆਂ ਸੀ ਜਿਹੜੇ ਲੋਕਾਂ ਨੇ ਟਿਕਟ ਲਈ ਅਪਲਾਈ ਕੀਤਾ ਸੀ। ਪਰ ਕਾਂਗਰਸ ਦਾ ਇਹ ਬਹੁਤ ਦਲੇਰਾਨਾ ਫੈਸਲਾ ਕਿ ਉਹਨਾਂ ਨੇ ਇੱਕ ਆਮ ਪਰਿਵਾਰ ਦੀ ਜਿਹੜੀ ਪਿਛਲੇ 25 ਸਾਲ ਤੋਂ ਜਿਹੜੀ ਤਿੰਨ ਚਾਰ ਵਾਰ ਦੇ ਕੌਂਸਲਰ ਰਿਹਾ ਪਰਿਵਾਰ, ਪਹਿਲਾਂ ਉਹਨਾਂ ਦੇ ਜਿਹੜੇ ਪਤੀ ਦੇਵ ਆ ਉਹ ਕੌਂਸਲਰ ਰਹੇ, ਚਲੋ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹ ਸਾਡੀ ਜਿਹੜੀ ਕੈਂਡੀਡੇਟ ਆ ਬੀਬੀ, ਇਹ ਕੌਂਸਲਰ ਰਹੀ। ਉਹਨਾਂ ਨੇ ਇੱਕ ਬਹੁਤ ਟਕਸਾਲੀ ਪਰਿਵਾਰ ਤੇ ਜਿਹੜਾ ਕਾਂਗਰਸ ਨੇ ਭਰੋਸਾ ਜਤਾਇਆ। ਇਹਦੇ ਨਾਲ ਇੱਕ ਮੈਸੇਜ ਵੀ ਗਿਆ ਕਿ ਹਮੇਸ਼ਾ ਆਪਣੇ ਪਰਿਵਾਰ ਦਾ ਟਕਸਾਲੀ ਬੰਦਾ ਜਿਹੜਾ ਉਹਦੇ ਤੇ ਹੀ ਵਿਸ਼ਵਾਸ ਕਰੋ। ਇਹ ਦਲ ਬਦਲੂਆਂ ਨੂੰ ਜਿਹੜੇ ਪੰਜਾਬ ਦੇ ਲੋਕ ਆ ਇਹ ਪਸੰਦ ਨਹੀਂ ਕਰਦੇ ਜੀ।
ਬਿਲਕੁਲ। ਬਾਕੀ ਤੁਹਾਨੂੰ ਕੀ ਲੱਗਦਾ, ਜਿਵੇਂ ਦੀ ਗੱਲਬਾਤ ਮੈਂਬਰ ਪਾਰਲੀਮੈਂਟ ਚੋਣਾਂ ਹੋਈਆਂ, ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਮਿਲੀ, ਚਰਨਜੀਤ ਸਿੰਘ ਚੰਨੀ ਜਿੱਤੇ, ਹੁਣ ਜਿਹੜੇ ਵੋਟਰ ਨੇ ਉਹ ਕੀ ਸੋਚਦੇ ਹੋਣਗੇ, ਕੀ ਸੋਚ ਕੇ ਵੋਟ ਪਾਉਣਗੇ?
ਪੰਜਾਬ ਦੇ ਲੋਕਾਂ ਨੇ ਇਸ ਲੋਕ ਸਭਾ ਚੋਣ 'ਚ ਸਪਸ਼ਟ ਸੁਨੇਹਾ ਦਿੱਤਾ ਜੀ ਕਿ ਇਹ ਜਾ ਰਹੇ ਹੈ ਤੇ ਕਾਂਗਰਸ ਆ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਕਾਂਗਰਸ ਨੂੰ ਸਭ ਤੋਂ ਵੱਧ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਉਹ ਪੰਜਾਬ ਦੇ ਵਿੱਚ ਮਿਲੀਆਂ। 2 ਸੀਟਾਂ ਸਿਰਫ ਉਹ ਅਸੀਂ ਬਹੁਤ ਘੱਟ ਮਾਰਜਨ ਤੇ ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ 10,000 ਤੇ ਉਹ ਤਕਰੀਬਨ 30-35 ਹਜ਼ਾਰ ਤੇ ਆ ਜਿਹੜਾ ਹੁਸ਼ਿਆਰਪੁਰ ਵਾਲੀ ਸੀਟ ਆ, ਅਸੀਂ ਹਾਰੇ ਹਾਂ। ਨਹੀਂ, ਇਹ 7 ਦੀ ਬਜਾਏ 9 ਸੀਟਾਂ ਅਸੀਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤ ਰਹੇ ਸੀ।
ਠੀਕ ਹੈ।
ਸੋ ਉਹਨਾਂ ਨੇ ਬਹੁਤ ਵਧੀਆ ਇੱਕ ਸਪਸ਼ਟ ਮੈਸੇਜ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਪੰਜਾਬ 'ਚ ਉਹ ਕਾਂਗਰਸ ਦਾ ਹੈ ਤੇ ਉਹ ਸਭ ਤੋਂ ਵੱਧ ਵੋਟ ਤੇ, ਜੇ ਸਭ ਤੋਂ ਘੱਟ ਸਮਾਂ ਮਿਲਿਆ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ, 5 ਮਹੀਨੇ ਜਿਹੜੇ ਮੁੱਖ ਮੰਤਰੀ ਰਹੇ, ਸਭ ਤੋਂ ਵੱਧ ਵੋਟ ਤੇ 1.75 ਲੱਖ ਵੋਟ ਤੇ ਉਹ ਜਲੰਧਰੋਂ ਜਾ ਕੇ ਜਿੱਤੇ ਆ, ਜਿੱਥੇ ਕਿ ਉੱਥੇ ਸਾਡਾ ਕਾਂਗਰਸ ਦਾ ਇੱਕ ਪੁਰਾਣਾ ਚੌਧਰੀ ਪਰਿਵਾਰ ਵੀ ਉਹਨਾਂ ਦੀ ਪੂਰੀ ਖਿਲਾਫਤ ਕਰਕੇ ਦੂਜੇ ਪਾਸੇ ਭਾਜਪਾ 'ਚ ਚੱਲਿਆ ਗਿਆ ਸੀ। ਪਰ ਸਰਦਾਰ ਚਰਨਜੀਤ ਸਿੰਘ ਚੰਨੀ ਦੇ 5 ਮਹੀਨਿਆਂ ਦੇ ਕੀਤੇ ਕੰਮ, ਉਹਨਾਂ ਦੀ ਸਾਫ਼ ਸੁਥਰੀ ਛਵੀ ਤੇ ਉਹਨਾਂ ਦੇ ਲੋਕਾਂ 'ਚ ਘੁਲਣ ਮਿਲਣ, ਉਹਨਾਂ 'ਚ ਰਹਿਣ ਦਾ ਅੰਦਾਜ਼ ਆ ਜਿਹੜਾ, ਉਹ ਹਰ ਇੱਕ ਪੰਜਾਬ ਵਾਸੀ ਨੂੰ ਬਹੁਤ ਪਸੰਦ ਆ ਰਿਹਾ। ਤੇ ਮੈਂ ਸਮਝਦਾ ਇੱਥੇ ਇਸ ਚੋਣ 'ਚ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਆ ਜਿਹੜੇ, ਉਹਨਾਂ ਦੀ ਬਹੁਤ ਮੁੱਖ ਭੂਮਿਕਾ ਰਹੀ ਆ। ਉਹਨਾਂ ਦੀ ਲੀਡਰਸ਼ਿਪ ਜਿਹੜੀ ਜਲੰਧਰ, ਕਿਉਂਕਿ ਉਹ ਐਮਪੀ ਨੇ, ਉਸ ਅਧੀਨ ਹੀ ਇਹ ਚੋਣ ਲੜੀ ਗਈ ਹੈ। ਪੰਜਾਬ ਦੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਹੋਰ ਸਾਰੇ ਲੀਡਰ ਸਾਹਿਬਾਨਾਂ ਨੇ, ਵਿਜੇਂਦਰ ਸਿੰਗਲਾ ਜੀ ਵੀ ਉੱਥੇ ਸਮਾਂ ਲਾ ਕੇ ਆਏ, ਸਾਰਿਆਂ ਨੇ ਉੱਥੇ ਚੋਣ ਦੇ ਵਿੱਚ ਮਿਹਨਤ ਕੀਤੀ ਹੈ ਤੇ ਮੈਨੂੰ ਬਹੁਤ ਚੰਗੇ ਨਤੀਜੇ ਆਉਣ ਦੀ ਆਸ ਆ। ਇਹ ਪ੍ਰਮਾਤਮਾ ਸੁੱਖ ਰੱਖੇ, ਇਹ ਸੀਟ ਆ ਜਿਹੜੀ ਕਾਂਗਰਸ ਜਿੱਤ ਜੂਗੀ।
ਬਿਲਕੁਲ। ਇੱਕ ਪਾਸੇ ਮਹਿੰਦਰ ਭਗਤ ਬੀਜੇਪੀ ਚੋਂ ਆਏ, ਬੀਜੇਪੀ ਤੋਂ ਬਾਅਦ ਆ ਕੇ ਉਹ ਆਮ ਆਦਮੀ ਪਾਰਟੀ ਤੋਂ ਲੜਦੇ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਰਹਿ ਚੁੱਕੇ ਸੁਸ਼ੀਲ ਅੰਗੁਰਾਲ, ਉਹ ਤੁਸੀਂ ਇਹ ਲਾ ਲਓ ਕਿ ਬੀਜੇਪੀ ਤੋਂ ਲੜ ਰਹੇ ਨੇ। ਕੀ ਲੱਗਦਾ ਜਿਹੜੇ ਵੋਟਰ ਨੇ ਉਹ ਕੀ ਸੋਚ ਰਹੇ ਹੋਣਗੇ? ਜੇ ਵੋਟਰ ਸੁਸ਼ੀਲ ਅੰਗੁਰਾਲ ਨੂੰ ਪਸੰਦ ਕਰਦੇ ਨੇ, ਉਹ ਦੇਖਦੇ ਨੇ ਕਿ ਬੀਜੇਪੀ ਤੋਂ ਲੜ ਰਹੇ ਨੇ, ਬੀਜੇਪੀ ਸਾਨੂੰ ਪਸੰਦ ਨਹੀਂ ਹੈ। ਜੇ ਮਹਿੰਦਰ ਭਗਤ ਨੂੰ ਪਸੰਦ ਕਰਦੇ ਨੇ ਕਿ ਸਾਨੂੰ ਆਮ ਆਦਮੀ ਪਾਰਟੀ ਪਸੰਦ ਨਹੀਂ ਹੈ, ਉਹ ਉੱਥੇ ਕਨਫਿਊਜ਼ਨ ਨਹੀਂ ਹੋਊ ਵੋਟਰਾਂ 'ਚ?
ਬਹੁਤ ਵੱਡਾ ਕਨਫਿਊਜ਼ਨ ਆ ਜੀ। ਸਭ ਤੋਂ ਵੱਡਾ ਕਨਫਿਊਜ਼ਨ ਤਾਂ ਮੈਂ ਸਮਝਦਾ ਜਿਹੜੀ ਬੇਵਕੂਫੀ ਆ ਉਹ ਇਹਨਾਂ ਪਾਰਟੀਆਂ ਦੀ ਆ। ਤੁਸੀਂ ਦੇਖੋ 2014 ਚ ਆਮ ਆਦਮੀ ਪਾਰਟੀ ਆਈ, 2014 ਤੋਂ ਅੱਜ 24 ਚੱਲ ਗਿਆ, 3 ਸਾਲ 2.5 ਸਾਲ ਦਾ ਰਾਜ ਭਾਗ ਹੰਢਾ ਲਿਆ।
ਇਹਨਾਂ ਕੋਲੇ ਕਿਸੇ ਚੋਣ ਲਈ ਆਪਣਾ ਅੱਜ ਤੱਕ ਕੈਂਡੀਡੇਟ ਹੀ ਨਹੀਂ ਬਣਿਆ ਜੀ। ਤੁਸੀਂ ਲਾਓ ਵੀ ਜਿਹੜੀ ਪਾਰਟੀ ਨੇ 2.5 ਸਾਲ ਦਾ ਰਾਜ ਭਾਗ ਵੀ ਇੱਥੇ ਆਪਣਾ ਕਮਾ ਲਿਆ ਹੋਵੇ ਤੇ 10 ਸਾਲ ਪਾਰਟੀ ਨੂੰ ਹੋਂਦ ਚਾਈ ਨੂੰ ਹੋ ਗਏ ਹੁਣ, ਤੇ ਉਹਨੂੰ ਜੇ ਕੋਈ ਜਿਮਨੀ ਚੋਣ ਆ ਜਾਂਦੀ ਹੈ, ਟਿਕਟ ਲੈਣ ਲਈ ਬਾਹਰੋਂ ਬੰਦਾ ਲੈਣਾ ਪੈਂਦਾ ਉਹਨੂੰ ਕੋਈ ਆਪਣਾ। ਉਸ ਦਾ ਕਾਰਨ ਇਹ ਰਿਹਾ ਕਿ ਭਗਵੰਤ ਮਾਨ ਜੀ ਨੇ ਆਪਣੀ ਪਾਰਟੀ ਦੇ ਵਿੱਚ ਕਿਸੇ ਨੂੰ ਇੰਨਾ ਉੱਪਰ ਉੱਠਣ ਹੀ ਨਹੀਂ ਦਿੱਤਾ ਕਿ ਕੋਈ ਉਮੀਦਵਾਰ ਦੇ ਲਾਇਕ ਬਣ ਸਕੇ। ਮੈਂ ਤਾਂ ਇੱਕ ਹੋਰ ਹੈਰਾਨ ਆ ਜੀ, ਬੀਜੇਪੀ ਵਾਲਿਆਂ ਨੇ ਵੀ ਜਿਹੜਾ ਝਾੜੂ ਦਾ ਪਹਿਲਾਂ ਹੀਰਾ ਸੀ, ਫਿਰ ਕਰਪਟ ਜੀ ਤੇ ਜੂਏ ਦੇ ਪਰਚੇ ਆ, ਆਪਦੇ ਰਿੰਕੂ ਨੂੰ ਵੀ ਛੱਡਤਾ ਤੇ ਉਹ ਬੀਬੀ ਚੌਧਰੀ ਨੂੰ ਵੀ ਛੱਡਤਾ ਤੇ ਇਸ ਸ਼ੀਤਲ ਅੰਗੁਰਾਲ ਨੂੰ ਚੁਣ ਲਿਆ। ਤੇ ਲੋਕਾਂ 'ਚ ਇਹ ਗੱਲ ਦਾ ਬਹੁਤ ਗੁੱਸਾ ਕਿ ਜਿਹੜਾ ਬੰਦਾ ਇੱਥੋਂ ਅਸੀਂ ਐਮਐਲਏ ਚੁਣ ਕੇ ਭੇਜਿਆ ਤੇ ਉਹਨੇ ਇੱਥੇ ਲੁੱਟ ਖਸੁੱਟ ਮਚਾ ਕੇ 2-2.5 ਸਾਲ ਬਾਅਦ ਆਪ ਹੀ ਅਸਤੀਫਾ ਦਿੱਤਾ, ਉੱਥੇ ਕੋਈ ਉਹ ਚੋਣ ਤਾਂ ਲੜਿਆ ਨਹੀਂ, ਦੇ ਕੇ ਅਸਤੀਫਾ ਦੂਈ ਪਾਰਟੀ 'ਚ ਗਿਆ। ਤੇ ਇਹ ਜਿਹੜੀ ਜਿਮਨੀ ਚੋਣ ਦਾ ਭਾਰ ਆ, ਇਹ ਸਾਰੀ ਦੀ ਸਾਰੀ ਗਲਤੀ ਆਮ ਆਦਮੀ ਪਾਰਟੀ ਤੇ ਸ਼ੀਤਲ ਅੰਗੁਰਾਲ ਦੀ ਆ। ਇਹਨਾਂ ਨੇ ਗਲਤ ਬੰਦਾ ਚੁਣਿਆ, ਉਹ ਗਲਤ ਬੰਦੇ ਨੇ ਬਿਨਾਂ ਕਾਰਨੋਂ ਅਸਤੀਫਾ ਦਿੱਤਾ ਤੇ ਅੱਜ ਇਹ ਪੰਜਾਬ ਦੇ ਉੱਪਰ 100 ਕਰੋੜ ਦਾ ਬੋਝ ਪਿਆ। ਜਿਹੜੇ ਪੰਜਾਬ ਦੇ ਕੰਮ ਛੱਡੇ ਗਏ ਉਹ ਅਲੱਗ ਛੱਡੇ ਗਏ, ਜਿਹੜਾ ਸੈਕਟਰੀਏਟ 20 ਦਿਨਾਂ ਦਾ ਜਮੀ ਠੱਪ ਪਿਆ, ਜਿੰਦੇ ਲੱਗੇ ਪਏ ਆ, ਪੰਜਾਬ ਦਾ ਨੁਕਸਾਨ ਹੋ ਰਿਹਾ, ਉਹ ਅਲੱਗ ਹੋਇਆ। ਸੋ ਮੈਂ ਸਮਝਦਾ ਕਿ ਜਲੰਧਰ ਦੇ ਲੋਕ ਸਿਆਣੇ ਆ, ਉਹ ਇਹ ਸਮਝਦੇ ਆ ਕਿ ਜਿਹੜੇ ਦਲ ਬਦਲੂਆਂ ਨੂੰ ਵਾਰ-ਵਾਰ ਟਿਕਟਾਂ, ਇੱਧਰੋਂ ਖੜ ਗਿਆ ਉੱਧਰੋਂ ਖੜ ਗਿਆ, ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ, ਮੈਨੂੰ ਲੱਗਦਾ ਉਹ ਸਿਖਾਉਣਗੇ ਵੀ। ਇੱਕ ਹੋਰ ਮੈਂ ਤੁਹਾਡਾ ਗੱਲ ਨੂੰ ਤੁਹਾਨੂੰ ਦੱਸਣੀ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਮੁੱਖ ਮੰਤਰੀ ਸਾਹਿਬ ਕਹਿੰਦੇ ਉੱਥੇ ਕਹਿ ਰਹੇ ਆ ਤੁਸੀਂ ਮਹਿੰਦਰ ਭਗਤ ਨੂੰ ਜਿਤਾਓ, ਮੈਂ ਇਸ ਨੂੰ ਮੰਤਰੀ ਬਣਾਵਾਂਗਾ। ਤੁਸੀਂ ਦੇਖੋ ਕਿੱਡੀ ਹਾਸੋਹੀਣੀ ਗੱਲ ਆ, ਇਹ ਕਿਸ ਤਰ੍ਹਾਂ ਦਾ ਸੌਦਾ ਹੈ ਜੀ ਕਿ ਤੁਸੀਂ ਜਿਤਾਓ ਮੈਂ ਬਣਾਵਾਂਗਾ। ਜਿਹੜੇ ਹੋਰ ਪੰਜਾਬ ਦੇ ਪਹਿਲਾਂ ਬੰਦੇ ਤੁਹਾਨੂੰ ਜਿਤਾ ਕੇ ਭੇਜੇ ਆ, ਕੀ ਗੱਲ ਉਹ ਹੁਣ ਬੁਰੇ ਲੱਗਣ ਲੱਗ ਗਏ? ਇਸ ਤੋਂ ਬਾਅਦ ਦੀਆਂ 3 ਜਿਮਨੀ ਚੋਣਾਂ ਹੋਰ ਤਿਆਰ ਨੇ, ਫਿਰ ਉੱਥੇ ਜਾ ਕੇ ਤੁਸੀਂ ਕਹੋਗੇ ਕਿ ਤੁਸੀਂ ਇਹਨੂੰ ਜਿਤਾਓ ਮੈਂ ਮੰਤਰੀ ਬਣਾਉਂਗਾ। ਸੋ ਮੈਂ ਸਮਝਦਾ ਕਿ ਬਹੁਤ ਹੀ ਗਲਤ ਗੱਲ ਆ ਤੇ ਇਹ ਇਹੋ ਜਿਹੇ ਝੂਠੇ ਲਾਰੇ, ਪਹਿਲੀ ਗੱਲ ਇਹੋ ਜਿਹੀ ਸੌਦੇਬਾਜ਼ੀ, ਮੰਤਰੀ ਜਿਸ ਦਾ ਹੱਕ ਆ ਮੈਰਿਟ ਤੇ ਜੋ ਆਉਂਦਾ, ਸਰਕਾਰ ਚੱਲ ਰਹੀ ਆ, ਤੁਹਾਡੇ ਮੰਤਰੀ ਪੂਰੇ ਨੇ, ਇੱਕ ਅੱਧਾ ਘੱਟ ਆ, ਜਿਸ ਦਾ ਹੱਕ ਆ ਉਹ ਮੰਤਰੀ ਤੌਰ ਤੇ ਮੰਤਰੀ ਬਣਨਾ ਚਾਹੀਦਾ। ਤੁਸੀਂ ਨਵਾਂ ਇੱਕ ਬੀਜੇਪੀ ਚੋਂ ਲਿਆ ਕੇ ਬੰਦਾ ਕਹਿ ਰਹੇ ਹੋ ਕਿ ਤੁਸੀਂ ਇਹਨੂੰ ਜਿਤਾਓ ਮੈਂ ਮੰਤਰੀ ਬਣਾਉਂਗਾ। ਤੁਹਾਡੀ ਜਿਹੜੇ ਪੁਰਾਣੇ ਲੀਡਰ ਆ, ਜਿਹੜੇ 10-10 ਸਾਲ ਤੋਂ ਪਾਰਟੀ ਲਈ ਮਿਹਨਤ ਕਰ ਰਹੇ ਆ, ਕੀ ਗੱਲ ਉਹ ਮਰ ਗਏ ਜੀ? ਉਹਨਾਂ ਦਾ ਹੱਕ ਨਹੀਂ ਹੈ? ਉਹਨਾਂ 'ਚੋਂ ਕੋਈ ਤੁਹਾਨੂੰ ਕਾਬਲ ਨਹੀਂ ਦਿਖਦਾ? ਤੁਸੀਂ ਇੱਕ ਕੱਲ੍ਹ ਬੰਦਾ ਕਿਰਾਏ ਤੇ ਲਿਆ, ਅੱਜ ਤੁਸੀਂ ਉੱਥੇ ਜਲੰਧਰ ਦੀ ਜਨਤਾ ਨੂੰ ਦੁਬਾਰਾ ਫੇਰ ਗੁੰਮਰਾਹ ਕਰ ਰਹੇ ਹੋ ਕਿ ਇਹਨੂੰ ਜਿਤਾਓ ਮੈਂ ਮੰਤਰੀ ਬਣਾਉਂਗਾ। ਪਹਿਲਾਂ ਸ਼ੀਤਲ ਅੰਗੁਰਾਲ ਲਈ ਤੁਸੀਂ ਉੱਥੇ ਚੋਣ ਪ੍ਰਚਾਰ ਕੀਤਾ। ਸੋ ਮੈਂ ਸਮਝਦਾ ਕਿ ਬੰਦੇ ਨੂੰ ਥੋੜ੍ਹਾ ਜਿਹਾ ਆਪਣਾ ਕਿਰਦਾਰ ਮੁਤਾਬਕ ਮੁੱਖ ਮੰਤਰੀ ਸਾਹਿਬ ਨੂੰ ਇਹੋ ਜਿਹੀ ਜਿਹੜੀ ਛੋਟੀ ਗੱਲ ਆ ਉਹ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਆਪਣਾ ਜਿਹੜਾ ਲੇਵਲ ਆ, ਸਟੈਂਡ ਆ, ਉਹ ਮੁੱਖ ਮੰਤਰੀ, ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਆ, ਪਾਰਟੀ ਦਾ ਪ੍ਰਧਾਨ ਅਲੱਗ ਚੀਜ਼ ਆ, ਜਿਹੜੀ ਚੋਣ ਆ ਉਹ ਪਾਰਟੀ ਲੜਦੀ ਹੈ ਜੀ।
ਜਿਹੜੀ ਸਰਕਾਰ ਆ ਉਹ ਮੁੱਖ ਮੰਤਰੀ ਚਲਾਉਂਦਾ। ਇਹ ਦੋ ਚੀਜ਼ਾਂ 'ਚ ਫਰਕ ਆ, ਇਹਨਾਂ ਨੂੰ ਸਮਝਣ ਦੀ ਲੋੜ ਹੈ। ਪਰ ਅੱਜ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਇਹ ਭੁੱਲ ਗਏ ਕਿ ਮੈਂ ਮੁੱਖ ਮੰਤਰੀ ਵੀ ਹਾਂ। ਉਹ ਆਪਣੇ ਲਾਮ ਲਸ਼ਕਰ ਨਾਲ ਉੱਥੇ ਜਲੰਧਰ ਦੇ ਵਿੱਚ ਪਿਛਲੇ 20 ਦਿਨਾਂ ਤੋਂ ਬੈਠੇ ਆ, ਤੇ ਇਹਦੇ ਨਾਲ ਜਿਹੜਾ ਹੋਰ ਪੰਜਾਬ ਦੇ ਵਿੱਚ ਆ ਉਹਨਾਂ ਪ੍ਰਤੀ ਕੋਈ ਬਹੁਤ ਵਧੀਆ ਸੁਨੇਹਾ ਨਹੀਂ ਗਿਆ।
ਠੀਕ ਹੈ। ਵੈਸੇ ਕੰਧੋਲਾ ਸਾਹਿਬ, ਹੁਣ ਰਿਜ਼ਲਟ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਕਿਵੇਂ ਦਾ ਰਹਿਣ ਵਾਲਾ, ਗਰਾਊਂਡ 'ਚ ਕਿਹੜੀਆਂ-ਕਿਹੜੀਆਂ ਟੀਮਾਂ, ਕਿਹੜੀਆਂ-ਕਿਹੜੀਆਂ ਪਾਰਟੀਆਂ ਰਹਿਣਗੀਆਂ? ਜਿਵੇਂ ਲਾਈਏ ਵੱਡੀਆਂ ਪਾਰਟੀਆਂ ਨੇ, ਬੀਜੇਪੀ ਆ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ, 1 ਤੇ 2 ਨੰਬਰ ਤੇ ਕਿਹਨੂੰ ਤੁਸੀਂ ਰੱਖਦੇ ਹੋ?
ਦੇਖੋ, ਹੁਣ ਮੁਕਾਬਲਾ ਤਾਂ ਸਰਕਾਰ ਹੋਣ ਕਾਰਨ ਵੈਸੇ ਤਾਂ ਮੈਂ ਸਮਝਦਾ ਕਿ ਸਰਕਾਰ ਦੀ ਨੈਤਿਕ ਹਾਰ ਹੈ ਕਿ ਉਹ ਇੱਕ ਜਿਮਨੀ ਚੋਣ ਲਈ ਉਹ ਇੰਨਾ ਪੱਬਾਂ ਭਾਰ ਹੋਈ ਆ, ਉਹਨੇ ਇੰਨਾ ਇਸ ਤੇ ਖਰਚਾ ਕੀਤਾ, ਇੰਨਾ ਪੈਸਾ ਬਹਾਇਆ ਤੇ ਆਪਣਾ ਸਮਾਂ ਖਰਾਬ ਕੀਤਾ। ਸਾਰੇ ਕੈਬਨਿਟ ਮੰਤਰੀ, ਸਾਰੇ ਜ਼ਿਲ੍ਹੇ ਦੇ ਪ੍ਰਧਾਨ, ਸਾਰੇ ਬਲਾਕ ਪ੍ਰਧਾਨ, ਇੱਥੋਂ ਤੱਕ ਕਿ ਵਰਕਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਜਲੰਧਰ ਬੈਠੇ ਆ। ਇਸ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜਾ ਮੁਕਾਬਲਾ ਉਹ ਕਾਂਗਰਸ ਉੱਥੋਂ ਆਮ ਆਦਮੀ ਪਾਰਟੀ ਨੂੰ ਸਖਤ ਟੱਕਰ ਦੇ ਰਹੀ ਹੈ। ਸਖਤ ਦਾ ਮਤਲਬ ਇਹ ਹੈ, ਇੱਕ ਜਮੀ ਨਰੋਲ ਨਵਾਂ ਕੈਂਡੀਡੇਟ ਆ ਜਿਹੜਾ, ਮੈਨੂੰ ਲੱਗਦਾ 100% ਜਲੰਧਰ ਦੇ ਲੋਕ ਆ ਜਿਹੜੇ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣਗੇ ਤੇ ਉੱਥੋਂ ਕਾਂਗਰਸ ਆ ਜਿਹੜੀ ਜਿੱਤ ਪ੍ਰਾਪਤ ਕਰੂ।
ਯਾਨੀ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਆਊਟ ਨੇ ਫਿਰ ਇਹ ਫਾਈਟ ਚੋਂ?
ਜੀ ਬਿਲਕੁਲ, ਭਾਜਪਾ ਜਿਹੜੀ ਮੇਰਾ ਮੰਨਣਾ ਹੈ ਵੀ ਉਹ ਮੁਕਾਬਲੇ 'ਚ ਹੈ ਨਹੀਂ। ਭਾਜਪਾ ਦਾ ਉੱਥੇ ਵੋਟ ਹੈਗਾ ਸੀ, ਚੁੰਨੀ ਲਾਲ ਭਗਤ ਉੱਥੋਂ ਜਿੱਤਦੇ ਰਹੇ ਆ। ਭਾਜਪਾ ਦੀ ਉਹ ਸੀਟ ਹੈ, ਅਕਾਲੀ ਦਲ ਦੇ ਜਦੋਂ ਇਹਨਾਂ ਦਾ ਗੱਠਜੋੜ ਹੁੰਦਾ ਸੀ ਤਾਂ ਉਹ ਭਾਜਪਾ ਉਹ ਸੀਟ ਤੋਂ ਲੜਦੀ ਰਹੀ ਹੈ। ਪਰ ਉੱਥੇ ਦਿੱਕਤ ਇਹ ਆ, ਲੋਕਾਂ 'ਚ ਨਿਰਾਸ਼ਤਾ ਇਹ ਹੈ ਕਿ ਇਹਨਾਂ ਦਾ ਸਿੱਟਿਆ ਤੁਸੀਂ ਚੱਕ ਲਿਆ। ਜਿਹੜੇ ਮੈਨੂੰ ਲੱਗਦਾ ਆਪਣਾ ਸ਼ੀਤਲ ਅੰਗੁਰਾਲ ਜੀ ਆ, ਉਹਨਾਂ ਦਾ ਕੋਈ ਕਿਰਦਾਰ ਆ ਉੱਥੇ ਜੋ ਬਹੁਤਾ ਵਧੀਆ ਨਹੀਂ, ਤੇ ਉਹਨਾਂ ਨੇ ਆ ਜਿਹੜਾ ਇੱਕ ਵੱਡਾ ਹਊਆ ਪੇਸ਼ ਕੀਤਾ ਸੀ ਕਿ ਮੇਰੇ ਕੋਲੇ ਇਹ ਪ੍ਰੂਫ ਨੇ, ਉਹ ਨਾ ਦਿਖਾ ਕੇ ਉਹਨਾਂ ਨੇ ਆਪਣਾ ਜਿਹੜਾ ਲੇਵਲ ਆ ਹੋਰ ਡਾਊਨ ਕਰ ਲਿਆ, ਤੇ ਉਹਦੇ ਨਾਲ ਭਾਜਪਾ 'ਚ ਵੀ ਨਿਰਾਸ਼ਤਾ ਆਈ ਹੈ। ਸਭ ਤੋਂ ਵੱਡੀ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਹੋਵੇ, ਉਹਦਾ ਕੈਂਡੀਡੇਟ ਇੱਕ ਸਟੇਜ ਤੇ ਖੜਾ ਜਨਾਨੀਆਂ ਵਾਂਗੂ ਰੋ ਰਿਹਾ ਹੈ ਕਿ ਮੇਰੀ ਬੇਟੀ ਨੂੰ ਖਤਰਾ ਹੈ, ਮੇਰੇ ਬੇਟੇ ਨੂੰ ਖਤਰਾ ਹੈ, ਮੈਨੂੰ ਜਾਨੋਂ ਮਾਰ ਦੇਣਗੇ, ਤੇ ਬੀਜੇਪੀ ਦਾ ਕੋਈ ਲੀਡਰ ਉਹਦੇ ਤੇ ਹੱਥ ਨਾ ਧਰੇ, ਤਾਂ ਮੈਨੂੰ ਲੱਗਦਾ ਉਹ ਬੀਜੇਪੀ ਨੇ ਵੀ ਛੱਡਤਾ। ਇਸ ਕਰਕੇ ਮੈਨੂੰ ਲੱਗਦਾ ਜਿਹੜਾ ਮੁਕਾਬਲਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਰਹਿਣ ਦੇ ਅਸਾਰ ਨੇ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂਆਂ ਦਾ ਇਹੀ ਕਹਿਣਾ ਕਿ ਜਲੰਧਰ ਜਿਮਨੀ ਚੋਣ ਆ ਜਿਹੜੀ, ਉੱਥੇ ਜਿਹੜਾ ਮੁਕਾਬਲਾ ਸਖਤ ਆ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਰਹਿਣ ਵਾਲਾ, ਕਿਉਂਕਿ ਕਾਂਗਰਸ ਦਾ ਪੱਲੜਾ ਵੀ ਭਾਰੀ ਕਿਹਾ ਜਾ ਸਕਦਾ, ਕਿਉਂਕਿ ਚਰਨਜੀਤ ਸਿੰਘ ਚੰਨੀ ਪਿਛਲੇ ਦਿਨੀ ਮੈਂਬਰ ਪਾਰਲੀਮੈਂਟ ਜਲੰਧਰ ਦੇ ਲੋਕਾਂ ਨੇ ਬਣਾਏ ਨੇ, ਜਲੰਧਰ ਦੇ ਵੋਟਰਾਂ ਨੇ ਬਣਾਏ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਐਮਐਲਏ ਬਣੇਗਾ, ਕਿਉਂਕਿ ਜਿਮਨੀ ਚੋਣ ਲਗਾਤਾਰ ਜਾਰੀ ਹੈ। ਜਿਹੜੀ VOTING ਹੋ ਰਹੀ ਹੈ, ਬਹੁਤ ਸੁਸਤ VOTING ਹੋ ਰਹੀ ਹੈ, ਲੱਗ ਰਿਹਾ ਕਿ 50% VOTING ਹੀ ਹੋਵੇਗੀ। ਹੁਣ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇੰਨੀ ਘੱਟ VOTING ਦਾ ਫਾਇਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਣ ਵਾਲਾ ਜਾਂ ਕਾਂਗਰਸ ਪਾਰਟੀ ਨੂੰ ਹੋਣ ਵਾਲਾ, ਕਿਸ ਪਾਰਟੀ ਨੂੰ ਹੋਵੇਗਾ। ਹੁਣ ਨਤੀਜੇ ਆਉਣੇ ਨੇ ਤੋਂ 13 ਜੁਲਾਈ ਨੂੰ, 13 ਜੁਲਾਈ ਨੂੰ ਪਤਾ ਲੱਗਣਾ ਕਿ ਕਿਹੜੀ ਪਾਰਟੀ ਦਾ ਐਮਐਲਏ ਜਲੰਧਰ ਨੂੰ ਮਿਲੇਗਾ ਤੇ ਜਲੰਧਰ ਦੇ ਵੋਟਰ ਕਿਸ ਨੂੰ ਜਿਤਾਉਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.